ਸਾਰਾ ਲੌਕ, ਸਾਰਾ ਦਰਬਾਰ ਸਾਹਿਬ ਆ ਝੌਂਪੜੀ ਬਣਾਈ ਹੈ ਜਿਹੜੀ, ਇਹ ਇਕੱਲਾ ਆ ਜੇ ਅਸੀਂ ਊਂ ਚੈੱਕ ਕਰਨਾ ਵੈਸੇ ਹੀ।
ਹਾਂਜੀ ਹਾਂਜੀ ਕੱਲਾ। ਹਾਂਜੀ ਹਾਂਜੀ ਅੱਛਾ, ਇਹ ਇਹਦਾ ਨੰਬਰ ਆ, ਮਤਲਬ ਤੁਸੀਂ ਸੇਵ ਕੀਤਾ ਹੋਇਆ ਜਿਹੜੇ ਨਾਮ ਤੇ ਮਰਜ਼ੀ।
ਹਾਂਜੀ ਹਾਂ। ਮੰਨ ਲਾ ਕਈ ਵਾਰ ਇਨਵਰਟਰ ਡਾਊਨ ਵੀ ਹੋ ਜਾਂਦਾ, ਪੰਜ ਛੇ ਘੰਟੇ ਦੇ ਵਿੱਚ ਹੀ ਸਿਸਟਮ ਆ ਵੀ ਇਹਨੂੰ ਬੈਟਰੀ ਵਿੱਚ ਵਿੱਚ ਵੀ ਬੈਟਰੀ ਹੈ।
ਹਾਂਜੀ ਹਾਂਜੀ ਅੱਛਾ, ਇਹਦੇ ਵਿੱਚ ਵੀ ਬੈਟਰੀ ਹੈਗੀ ਹੈ। ਹਾਂ, ਠੀਕ।
ਆਟੋਮੈਟਿਕ ਹੀ ਜੋ ਸਪੀਕਰ ਹੈ ਗੁਰੂ ਘਰ ਦਾ ਉਹ ਔਨ ਹੋ ਜਾਣਾ, ਜਿਹਦੀ ਆਵਾਜ਼ ਨਗਰ ਦੇ ਵਿੱਚ ਵੀ ਜਾਂਦੀ ਹੈ, ਜਿਵੇਂ ਬੈਂਕਾਂ ਮੂਹਰੇ ਅਲਾਰਮ ਲੱਗੇ ਹੁੰਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਵਾਲੀ ਵੀਡੀਓ ਇੱਕ ਜਾਣਕਾਰੀ ਵਾਲੀ ਵੀਡੀਓ ਆ। ਆਪਣੇ ਪਿੰਡ ਗੁਰਦੁਆਰਾ ਸ਼੍ਰੀ ਮਾਲਸਰ ਸਾਹਿਬ ਵਿਖੇ ਪਹੁੰਚੇ ਹਾਂ ਅੱਜ ਆਪਾਂ, ਤੇ ਇੱਥੋਂ ਦੀ ਜਿਹੜੀ ਸੰਗਤ ਹੈ ਬਹੁਤ ਵਧੀਆ ਸੇਵਾ ਕਰਦੇ ਤੇ ਬਹੁਤ ਸ਼ਾਨਦਾਰ ਗੁਰੂ ਘਰ ਬਣਾਇਆ ਆਪਣੇ ਪਿੰਡ ਦਾ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ। ਤੇ ਬਾਕੀ ਗੱਲ ਹੈਗੀ ਸਿਕਿਉਰਿਟੀ ਸਿਸਟਮ ਦੀ, ਕਿਉਂਕਿ ਅੱਜ ਕੱਲ੍ਹ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਬਹੁਤ ਹੋ ਚੁੱਕੀਆਂ ਤੇ ਕਈ ਜਗ੍ਹਾ ਤੇ ਹੁੰਦੀਆਂ ਵੀ ਆ, ਤੇ ਉਹਨਾਂ ਨੂੰ ਰੋਕਣ ਵਾਸਤੇ ਸੇਵਾਦਾਰ ਲੱਗਦੇ ਆ, ਕੈਮਰੇ ਲੱਗਦੇ ਆ, ਸਿਕਿਉਰਿਟੀ ਸਿਸਟਮ ਲੱਗਦੇ, ਤੇ ਆਪਣੇ ਗੁਰੂ ਘਰ ਦੇ ਵਿੱਚ ਸਿਕਿਉਰਿਟੀ ਸਿਸਟਮ ਲਾ ਚੁੱਕੇ ਆ, ਤੇ ਉਹਦੇ ਬਾਰੇ ਜਾਣਕਾਰੀ ਦੇਣੀ ਸੀਗੀ, ਕਿਉਂਕਿ ਅੱਜ ਵਾਲੀ ਵੀਡੀਓ 'ਚ ਵੇਖਣ ਤੋਂ ਬਾਅਦ ਕਈ ਵਾਰੀ ਕਿਸੇ ਹੋਰ ਪਿੰਡ ਦੀ ਸੰਗਤ ਆ, ਉਹ ਇਸ ਚੀਜ਼ ਨੂੰ ਵੇਖ ਕੇ ਤੇ ਮਤਲਬ ਕਿ ਸਿਕਿਉਰਿਟੀ ਸਿਸਟਮ ਲਗਵਾ ਸਕਦੇ ਆ। ਪੂਰੀ ਜਾਣਕਾਰੀ ਲਵਾਂਗੇ ਗ੍ਰੰਥੀ ਸਿੰਘਾਂ ਤੋਂ ਤੇ ਕਿਵੇਂ ਉਹ ਸਿਕਿਉਰਿਟੀ ਸਿਸਟਮ ਵਰਕ ਕਰਦਾ, ਕਿੰਨਾ ਉਹ 'ਤੇ ਖਰਚਾ ਆਇਆ, ਕੀ ਕੁਝ ਗੱਲਬਾਤ ਆ। ਤੇ ਆਜੋ ਆਪਾਂ ਗੁਰੂ ਘਰ ਦੇ ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ। ਗੁਰੂ ਘਰ ਦੇ ਹਾਲ ਦੇ ਅੰਦਰ ਆ ਗਏ ਹਾਂ ਜੀ, ਤੇ ਇੱਥੇ ਨਾ ਸਿਕਿਉਰਿਟੀ ਸਿਸਟਮ ਲੱਗ ਚੁੱਕਿਆ, ਜਿਹੜਾ ਕਿ ਅਲਾਰਮ ਬੋਲਦਾ ਆਟੋਮੈਟਿਕ। ਤੇ ਆਪਣੇ ਨਾਲ ਬਾਬਾ ਗ੍ਰੰਥੀ ਸਿੰਘ ਜੀ ਆ ਜਿਹੜੇ ਸੇਵਾਦਾਰ ਕਰ ਸੇਵਾ ਕਰਦੇ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ।
ਆਪਣੇ ਜੀ ਗੁਰਦੁਆਰਾ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਬੇਅਦਬੀਆਂ ਹੁੰਦੀਆਂ ਹਨਾ, ਉਹਦੀ ਰੋਕਥਾਮ ਵਾਸਤੇ ਵੀ ਸੇਵਾਦਾਰ ਲਾਉਂਦੇ ਆ, ਸਿਕਿਉਰਿਟੀ ਸਿਸਟਮ, ਕੈਮਰੇ ਵਗੈਰਾ।
ਹਾਂਜੀ,
ਆਪਣੇ ਪਿੰਡ ਆ ਸਿਕਿਉਰਿਟੀ ਸਿਸਟਮ ਲਾਏ, ਇਹਦੇ ਬਾਰੇ ਜਾਣਕਾਰੀ ਦਿਓ ਤਾਂ ਕਿ ਹੋਰ ਕੋਈ ਸੰਗਤ ਦੇਖ ਸਕੇ ਇਹਨੂੰ ਤੇ ਹੋਰ ਵੀ ਕੋਈ ਸੰਗਤ ਆਪਣੇ ਗੁਰੂ ਘਰਾਂ ਦੇ ਵਿੱਚ ਲਗਵਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਪਾਵਨ ਸਥਾਨ ਪਿੰਡ ਭੁੱਲਰ, ਜ਼ਿਲ੍ਹਾ ਮੁਕਤਸਰ ਸਾਹਿਬ, ਇਹ ਪਾਵਨ ਸਥਾਨ ਗੁਰਦੁਆਰਾ ਮਾਲਸਰ ਸਾਹਿਬ, ਜੋ ਸੰਗਤ ਨੇ ਬੜੀ ਆਲੀਸ਼ਾਨ ਵਧੀਆ ਦਰਬਾਰ ਸਾਹਿਬ ਬਣਾਏ ਨੇ। ਸੋ ਸਮੇਂ ਦੇ ਹਾਲਾਤਾਂ ਵੇਖਦੇ ਜਿਵੇਂ ਗੁਰਮੁਖ ਪਿਆਰਿਓ ਕਈ ਵਾਰ ਕੋਈ ਅਚਾਨਕ ਵਿਅਕਤੀ ਆ ਜਾਂਦਾ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਬੇਅਦਬੀ ਕਰ ਗਿਆ, ਸਾਨੂੰ ਪਤਾ ਨਹੀਂ ਲੱਗਿਆ। ਦੂਸਰਾ ਕਈ ਵਾਰ ਸਤਿਗੁਰੂ ਨਾ ਕਰਨ ਪੈਣ ਦਾ ਇਹ ਦੁਰਘਟਨਾ, ਜਿਵੇਂ ਅੱਜ ਕੱਲ੍ਹ ਦੇ ਦਰਬਾਰ ਸਾਹਿਬ ਦੇ ਪ੍ਰਬੰਧ ਵਿੱਚ ਇਲੈਕਟ੍ਰੀਸ਼ਨ ਬਹੁਤ ਜ਼ਿਆਦਾ ਵੱਧ ਗਈ ਹੈ, ਉਹਦੇ ਕਾਰਨ ਕਈ ਵਾਰ ਕੋਈ ਸਰਕਟ ਹਾਊਸ ਹੋ ਜਾਂਦਾ, ਜਿਹਨੂੰ ਆਪਾਂ ਕਹਿ ਦਿੰਦੇ ਵੀ ਅੱਗ ਲੱਗ ਜਾਂਦੀ ਹੈ। ਕਿਉਂਕਿ ਜੇ ਬੰਦਾ ਰਾਖੀ ਕਰੇਗਾ, ਬਾਹਰ ਖੜਾ ਰਹਿੰਦਾ ਹੈ, ਤਾਂ ਕਈ ਵਾਰ ਵੇਸਲਾ ਵੀ ਹੋ ਜਾਂਦਾ ਹੈ। ਇਹ ਨਵੀਂ ਇੱਕ ਤਕਨੀਕ ਆਈ ਹੈ ਜੋ ਇਸ ਗੁਰੂ ਘਰ ਦੇ ਵਿੱਚ ਇਸ ਨਗਰ ਦੇ ਸੇਵਾਦਾਰਾਂ ਨੇ ਸੇਵਾ ਕਰਾਈ ਹੈ। ਇਹਦੇ ਕਈ ਫਾਇਦੇ ਹਨ। ਇੱਕ ਤਾਂ ਗੁਰਮੁਖ ਪਿਆਰੇ ਜਦੋਂ ਇਹ ਜਿਵੇਂ ਆਪਾਂ ਕੋਈ ਗੱਡੀ ਲੌਕ ਕਰ ਦਿੰਦੇ ਆ, ਉਵੇਂ ਰਿਮੋਟ ਤੋਂ ਲੌਕ ਹੋ ਜਾਂਦਾ ਜੀ ਸਾਰਾ ਦਰਬਾਰ ਸਾਹਿਬ।
ਇਹ ਰਿਮੋਟ ਤੋਂ ਲੌਕ ਹੋ ਜਾਣਾ। ਉਸ ਤੋਂ ਬਾਅਦ ਕੋਈ ਵੀ ਅੰਦਰ ਚਾਹੇ ਕੋਈ ਜਨੌਰ ਵੀ ਆ ਜਾਵੇ, ਸੈਂਸਰ ਲੱਗੇ ਨੇ ਅੱਡੋ ਅੱਡੀ, ਆਟੋਮੈਟਿਕ ਅਲਾਰਮ ਸ਼ੁਰੂ ਹੋ ਜਾਣਾ। ਦੂਸਰਾ, ਕੋਈ ਅੱਗ ਲੱਗ ਜਾਵੇ, ਜਦੋਂ ਵੀ ਜੇ ਤੁਸੀਂ ਚਾਰ ਪੰਜ ਅਗਰਬੱਤੀਆਂ ਵੀ ਲਾ ਦਿਓਗੇ, ਜੇ ਕਹਿਣ ਦਾ ਭਾਵ ਜਦੋਂ ਵੀ ਉਹ ਧੂੰਆਂ ਹੁੰਦਾ, ਇਹਨੇ ਆਟੋਮੈਟਿਕ ਅਲਾਰਮ ਸ਼ੁਰੂ ਹੋ ਜਾਣਾ। ਤੇ ਅਲਾਰਮ ਵੀ ਇਸ ਤਰ੍ਹਾਂ ਹੀ ਨਾਲ ਆਪਣੇ ਐਂਪਲੀਫਾਇਰ ਦੇ ਨਾਲ ਵੀ ਇਹਦੀ ਸੈਟਿੰਗ ਹੈ, ਜੋ ਗੁਰਦੁਆਰਾ ਸਾਹਿਬ ਸਪੀਕਰ ਹੈ ਉਹਦੇ ਨਾਲ ਇਹਦੀ ਸੈਟਿੰਗ ਕੀਤੀ ਹੋਈ ਹੈ। ਆਟੋਮੈਟਿਕ ਹੀ ਜੋ ਸਪੀਕਰ ਹੈ ਗੁਰੂ ਘਰ ਦਾ ਉਹ ਔਨ ਹੋ ਜਾਣਾ, ਜਿਹਦੀ ਆਵਾਜ਼ ਨਗਰ ਦੇ ਵਿੱਚ ਵੀ ਜਾਂਦੀ ਹੈ, ਜਿਵੇਂ ਬੈਂਕਾਂ ਮੂਹਰੇ ਅਲਾਰਮ ਲੱਗੇ ਹੁੰਦੇ ਨੇ। ਨਾਲ ਇਹਦੇ ਚਾਰ ਸਿਮ ਇਹਦੇ ਵਿੱਚ, ਮੰਨ ਲਾ ਇੱਕ ਸਿਮ ਪੈਂਦਾ ਜਿਵੇਂ ਮੋਬਾਈਲ 'ਚ ਪੈਂਦਾ, ਕਿਸੇ ਮਰਜ਼ੀ ਕੰਪਨੀ ਦਾ ਪਵਾ ਸਕਦੇ ਆ, ਉਹਦੇ ਨਾਲ ਚਾਰ ਮੋਬਾਈਲ ਅਟੈਚ ਕੀਤੇ ਹੋਏ ਨੇ। ਜਦੋਂ ਵੀ ਕੋਈ ਇਹੋ ਜਿਹੀ ਕੋਈ ਭਿਆਨਕ ਸਮਾਂ ਹੋਵੇਗਾ, ਅਲਾਰਮ ਖੜਕੇਗਾ, ਉਹ ਨੰਬਰ ਬਾਈ ਨੰਬਰ ਚਾਰਾਂ ਕੋਲੇ ਮੈਸੇਜ ਜਾਂਦਾ, ਚਾਰਾਂ ਕੋਲੇ ਰਿੰਗ ਜਾਂਦੀ ਹੈ ਵੀ ਕੋਈ ਉੱਥੇ ਭਿਆਨਕ ਸਮਾਂ ਹੋ ਗਿਆ, ਚਾਰਾਂ ਨੂੰ ਮੈਸੇਜ ਜਾਂਦਾ। ਬਾਕੀ ਕਈ ਵਾਰ ਜਿਵੇਂ ਹੁਣ ਅੱਜ ਦੇ ਹਾਲਾਤ ਨੇ, ਰੱਬ ਨਾ ਕਰੇ ਸਤਿਗੁਰੂ ਜੀ ਸੁੱਖ ਸ਼ਾਂਤੀ ਰੱਖਣ, ਕਈ ਵਾਰ ਕੋਈ ਅਚਾਨਕ ਆਪਣੇ ਨਗਰ ਦੇ ਆਸੇ-ਪਾਸੇ ਕਿਵੇਂ ਕੋਈ ਜਿਵੇਂ ਇੱਥੋਂ ਦੀ ਨਹਿਰਾਂ ਲੰਘਦੀਆਂ ਨੇ, ਜਾਂ ਕੋਈ ਅੱਗ ਦਾ ਕੋਈ ਸਿਸਟਮ ਬਣ ਗਿਆ, ਵਾਹਣਾਂ ਵਿੱਚ ਲੱਗ ਗਈ, ਜਾਂ ਕੋਈ ਨਹਿਰ ਦਾ ਕੋਈ ਸਿਸਟਮ ਹੋ ਗਿਆ, ਭਾਵ ਕੋਈ ਐਮਰਜੈਂਸੀ ਅਨਾਉਂਸਮੈਂਟ ਕਰਨੀ ਹੈ, ਉਹ ਚਾਰੇ ਫੋਨਾਂ ਤੋਂ ਕਿਤੇ ਵੀ ਮਰਜ਼ੀ ਉਹ ਫਿਰਦੇ ਹੋਣ ਗੁਰਮੁਖ ਪਿਆਰੇ, ਉਹ ਉੱਥੋਂ ਜਿਵੇਂ ਆਪਾਂ ਮੋਬਾਈਲ ਦਾ ਨੰਬਰ ਲਾਉਣੇ ਆ, ਐ ਨੰਬਰ ਲਾ ਕੇ ਇਹਦਾ ਉੱਥੋਂ ਫਿਰਦੇ ਹੀ ਅਸੀਂ ਅਨਾਉਂਸਮੈਂਟ ਕਰ ਸਕਦੇ ਹਾਂ, ਤਾਂ ਕਿ ਦੁਰਘਟਨਾ ਤੋਂ ਬਹੁਤ ਬਚਤ ਹੋ ਜਾਂਦੀ, ਨਗਰ ਸੁਚੇਤ ਹੋ ਜਾਂਦਾ। ਤੇ ਇਹ ਹੈ ਵੀ ਇਹਦੇ ਦੋ ਪਾਰਟ ਬਣੇ ਹੋਏ ਨੇ ਜੀ। ਇੱਕ ਤਾਂ ਸਾਰਾ ਪੂਰਾ ਦਰਬਾਰ ਸਾਹਿਬ, ਜਦੋਂ ਸ਼ਾਮੀ ਅਸੀਂ ਜਿੰਦਾ ਲਾਉਣੇ ਆ, ਕਿਉਂਕਿ ਸੰਗਤ ਇੱਥੇ ਬਹੁਤ ਆਉਂਦੀ ਹੈ, ਸਾਰਾ ਦਿਨ ਹੀ ਸੰਗਤ ਆਈ ਜਾਂਦੀ ਹੈ, ਸਥਾਨ ਸੋਹਣਾ ਹੋਣ ਕਰਕੇ ਨਗਰ ਦਾ ਵਧੀਆ ਲੱਗਣ ਬਣਿਆ। ਸ਼ਾਮ ਨੂੰ ਅਸੀਂ ਬਾਹਰਲਾ ਲੌਕ ਕਰਕੇ ਬਾਹਰ ਨੱਕੇ ਤੋਂ ਅਸੀਂ ਲੌਕ ਕਰ ਦਿੰਦੇ ਹਾਂ, ਸਮੇਤ ਸੱਚਖੰਡ ਤੇ ਸਾਰਾ ਇਹ ਦਰਬਾਰ ਲੌਕ ਹੋ ਜਾਂਦਾ। ਉਸ ਤੋਂ ਬਾਅਦ ਕੋਈ ਵੀ ਸੀਸਾ ਤੋੜ ਕੇ ਅੰਦਰ ਜਾਂ ਕੋਈ ਵਿਅਕਤੀ ਆਵੇਗਾ ਜਾਂ ਕੋਈ ਅਚਾਨਕ ਕੋਈ ਭਿਆਨਕ ਸਮਾਂ ਵਰਤਿਆ, ਇਹਨੇ ਅਲਾਰਮ ਸ਼ੁਰੂ ਹੋ ਜਾਣਾ। ਦੂਸਰਾ, ਜਦੋਂ ਦਿਨੇ, ਕਿਉਂਕਿ ਦਰਬਾਰ ਸਾਹਿਬ ਨੂੰ ਦਿਨੇ ਜਿੰਦਾ ਇਸ ਕਰਕੇ ਨਹੀਂ ਲਾਇਆ ਜਾਂਦਾ, ਇਹ ਵੀ ਇੱਕ ਵੱਡੀ ਸਮੱਸਿਆ ਹੈ। ਆਮ ਗੁਰੂ ਘਰਾਂ ਦੇ ਵਿੱਚ ਆਪਾਂ ਨੂੰ ਜਿੰਦੇ ਲਾਉਣੇ ਪੈਂਦੇ ਨੇ, ਹਾਲਾਤ ਹੀ ਐਸੇ ਬਣ ਗਏ ਨੇ। ਪਰ ਇੱਥੇ ਇਹਦਾ ਇਹ ਫਾਇਦਾ ਹੋ ਗਿਆ ਕਿ ਕੈਬਨ ਬਣਿਆ ਹੋਇਆ, ਕੈਬਨ ਬਣਿਆ ਹੋਣ ਕਰਕੇ ਫਿਰ ਇੱਕ ਪਾਰਟ ਲੌਕ ਲੱਗ ਜਾਂਦਾ, ਜਿਹਦੇ ਵਿੱਚ ਜਦੋਂ ਕੋਈ ਇਹਦੇ ਅੰਦਰ ਐਂਟਰੀ ਕਰੇਗਾ, ਇਸ ਕੈਬਨ ਦੇ ਅੰਦਰ ਕੋਈ ਵੀ ਚੀਜ਼ ਬੰਦਾ ਐਂਟਰੀ ਕਰੇਗਾ ਜਾਂ ਕੋਈ ਹਾਦਸਾ ਵਰਤੇਗਾ, ਇਸ ਅਲਾਰਮ ਨੇ ਚੱਲ ਪੈਣਾ। ਉਧਰ ਕੋਈ ਸੱਚਖੰਡ ਵਿੱਚ ਜਾਏਗਾ ਤਾਂ ਉੱਥੇ ਇਸ ਅਲਾਰਮ ਨੇ ਚੱਲ ਪੈਣਾ। ਆਓ ਤੁਹਾਨੂੰ ਦੱਸਦੇ ਹਾਂ, ਹੁਣ ਇਸ ਵੇਲੇ ਇਕੱਲਾ ਇਹ ਕੈਬਨ ਲੌਕ ਕੀਤਾ ਹੋਇਆ, ਆਪਾਂ ਅੰਦਰ ਜਾਵਾਂਗੇ ਤੇ ਆਟੋਮੈਟਿਕ ਇਹਨੇ ਔਨ ਹੋ ਜਾਣਾ ਜੀ।
ਇਹ ਬਾਬਾ ਜੀ ਸ਼ੀਸ਼ੇ ਦਾ ਕੈਬਨ ਬਣਿਆ ਹਨਾ?
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਸੈਂਸਰ ਲੱਗੇ ਆ। ਵੀ ਚਾਰੇ ਜਿਹੜੇ ਪਿੱਲਰ ਹੈਗੇ ਆ ਚਾਰੇ ਪਾਸੇ ਹਨਾ?
ਹਾਂਜੀ ਹਾਂਜੀ।
ਤੇ ਹੁਣ ਜਿਵੇਂ ਸੈਂਸਰ ਤੁਹਾਡਾ ਔਨ ਆ, ਉੱਥੋਂ ਅਲਾਰਮ ਔਨ ਆ ਜੀ।
ਹਾਂਜੀ ਹਾਂਜੀ। ਹਾਂਜੀ, ਆਉਣਾ ਜੀ, ਆਉਣਾ।
ਤੇ ਹੁਣ ਆਪਾਂ ਕੋਈ ਐਂਟਰ ਕਰਾਂਗੇ, ਅਲਾਰਮ ਬੋਲੂ ਹੈ।
ਹਾਂਜੀ ਹਾਂਜੀ।
ਦੇਖੋ ਬਾਬਾ ਜੀ ਅੰਦਰ ਗਏ, ਨਾਲ ਦੀ ਨਾਲ ਅਲਾਰਮ ਬੋਲ ਪਿਆ, ਤੁਹਾਨੂੰ ਸੁਣਾਈ ਦੇ ਰਿਹਾ ਨਾ।
ਨਾਲ ਦੀ ਨਾਲ ਸੈੱਟ ਆਨ ਹੋ ਗਿਆ ਜੀ।
ਠੀਕ ਹੈ ਜੀ, ਨਾਲ ਦੀ ਨਾਲ ਹੀ ਉਧਰ ਵੀ ਪਾਵਰ ਆ ਗਈ ਹੈ ਨਾ, ਐਂਪਲੀਫਾਇਰ ਵੀ ਔਨ ਹੋ ਗਿਆ।
ਹਾਂਜੀ ਹਾਂ, ਹੁਣ ਇਹ ਮੈਸੇਜ ਫੋਨ ਤੇ ਵੀ ਚਲੇ ਗਏ।
ਠੀਕ ਹੈ ਜੀ,
ਜਿਵੇਂ ਚਾਰੇ ਬੰਦੇ ਇੱਥੋਂ ਨੂੰ ਬੰਦ ਹੋ ਜਾਣਾ ਇਹਨੇ,
ਠੀਕ ਹੈ ਜੀ,
ਜਿਹੜੇ ਚਾਰੇ ਪਹਿਲਾ ਨੰਬਰ ਦਸ ਦਾ ਇਹਦੇ ਵਿੱਚ, ਤੇ ਦੂਸਰਾ ਸਾਡੇ ਕਿਹੜੇ ਮੁੱਖ ਸੇਵਾਦਾਰ ਨੇ ਭਾਈ ਸੇਵਕ ਸਿੰਘ ਜਾਂ ਸਾਰੇ ਜਿਹੜੇ ਚਾਰੇ ਬੰਦੇ ਨੇ ਉਹਨਾਂ ਕੋਲੇ ਮੈਸੇਜ ਚਲਿਆ ਗਿਆ।
ਠੀਕ ਹੈ ਜੀ। ਹਾਂਜੀ, ਵੀ ਆਪਾਂ ਕੰਪਨੀ ਵਾਲਿਆਂ ਨੂੰ ਕਹਿਣਾ ਵੀ ਆਹ ਨੰਬਰ ਆਪਾਂ ਪਾਉਣੇ ਆ ਵਿੱਚ, ਹਨਾ, ਜੋ ਮਰਜ਼ੀ ਪਵਾ ਸਕਦੇ ਆ।
ਹਾਂਜੀ, ਜੋ ਵੀ ਮਰਜ਼ੀ ਨੰਬਰ ਪਵਾ ਸਕਣ। ਹਾਂਜੀ ਹਾਂਜੀ,
ਠੀਕ ਆ। ਤੇ ਇੱਕ ਦੂਜੀ ਗੱਲ ਤੁਸੀਂ ਆਖਿਆ ਸੀ ਵੀ ਆਵਾਜ਼ ਵੀ ਗੁਰਦੁਆਰਾ ਸਾਹਿਬ ਵਿੱਚ ਕਿਤੇ ਮੰਨ ਲਓ ਐਮਰਜੈਂਸੀ ਹੈ, ਬਾਹਰ ਕਿਤੇ ਦੂਰ ਕਿਤੇ ਅੱਗ ਲੱਗੀ ਤੇ ਉਹ ਬੰਦਾ ਫੋਨ ਤੋਂ ਹੀ ਕਰ ਸਕਦਾ ਇਹਨੂੰ।
ਫੋਨ ਤੇ ਹੀ ਹੁਣ ਅਸੀਂ ਵੀ ਕਈ ਵਾਰ ਹੁਣ ਜਿਵੇਂ ਗ੍ਰੰਥੀ ਸਿੰਘ ਆ, ਅੱਜ ਕੱਲ੍ਹ ਦੇ ਸਮਾਂ ਦੇ ਵਿੱਚ ਪਿੰਡ 'ਚ ਕੋਈ ਸਹਿਜ ਪਾਠ ਹੁੰਦਾ ਜਾਂ ਕੋਈ ਭੋਗ ਪਏ ਜਾਂਦੇ ਆ, ਸਾਰਾ ਦਿਨ ਨਹੀਂ ਵੀ ਹੁੰਦੇ, ਸਾਰੇ ਆਵਾਜ਼ ਦੇ ਵੀ ਨਹੀਂ ਸਕਦੇ ਹੁੰਦੇ, ਅਨੁਭਵ ਨਹੀਂ ਖੁੱਲਿਆ ਹੁੰਦਾ।
ਹਾਂਜੀ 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 ਹਾਂਜੀ
ਅਸੀਂ ਵੀ ਹੁਣ ਇਸ ਚੀਜ਼ ਦਾ ਲਾਹਾ ਲੈ ਲੈਂਦੇ ਹਾਂ। ਕਈ ਵਾਰ ਅਲਾ ਲਓ ਕਹਿ ਫੋਨ ਕਰ ਦਿੰਦਾ, ਬਾਬਾ ਜੀ ਅਨਾਉਂਸਮੈਂਟ ਕਰਿਓ, ਜਾਂ ਪਿੰਡ ਦੇ ਵਿੱਚ ਕੋਈ ਸਿਲੰਡਰਾਂ ਵਾਲੀ ਗੱਡੀ ਆ ਗਈ ਜਾਂ ਕੋਈ ਵੀ ਹੈ।
ਹਾਂਜੀ ਹਾਂਜੀ। ਕੋਈ ਜਿਵੇਂ ਮੰਨ ਲਓ ਅੱਜ ਕੱਲ੍ਹ ਵਾਢੀਆਂ ਦਾ ਟਾਈਮ ਆ, ਕੋਈ ਅੱਗ ਲੱਗ ਗਈ ਜਾਂ ਚਲੋ ਰੱਬ ਨਾ ਕਰੇ ਹਨਾ, ਇਹੋ ਜਿਹੀ ਘਟਨਾ ਵਾਪਰ।
ਹਾਂਜੀ ਹਾਂਜੀ ਹਾਂਜੀ, ਤੇ ਉਹ ਫਿਰ ਅਸੀਂ ਮੰਨ ਲਾ ਉੱਥੋਂ ਫੋਨ ਲਾ ਕੇ ਉਹ ਨੰਬਰ ਦੇ ਵਿੱਚ ਭਰਿਆ ਹੋਇਆ, ਫੋਨ ਲਾਈ ਦਾ ਸਾਨੂੰ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ।
ਉਹਦੇ ਵਿੱਚ ਫਿਰ ਉਹ ਕੰਪਿਊਟਰ ਬੋਲਦਾ ਵੀ ਤੁਸੀਂ ਇੱਕ ਨੱਪੋ, ਦੋ ਨੱਪੋ, ਤੁਹਾਡਾ ਫੋਨ ਜੁੜ ਗਿਆ।
ਠੀਕ ਹੈ ਜੀ।
ਜਦੋਂ ਉਹ ਕਹਿੰਦੇ ਵੀ ਦੋ ਨੱਪ ਲਿਆ, ਅਸੀਂ ਦੋ ਨੱਪ ਦਿੰਦੇ ਹਾਂ, ਫਿਰ ਉਹ ਤਿੰਨ ਆਉਂਦੀ, ਫਿਰ ਤਿੰਨ ਦਾ ਆਵਾਜ਼ ਵੀ ਤੁਹਾਡਾ ਸੈੱਟ ਆਨ ਹੋ ਗਿਆ, ਤੇ ਉੱਥੋਂ ਅਸੀਂ ਵਧੀਆ ਕਲੀਅਰ ਆਵਾਜ਼ ਆਉਂਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ, ਆਪਣੇ ਪੂਰੇ ਐਂਪਲੀਫਾਇਰ ਨਾਲ ਅਟੈਚ ਹੈ ਹਨਾ, ਤੇ ਵੀ ਉੱਪਰ ਜਿਹੜੇ ਸਪੀਕਰ ਪਿੰਡ ਤੱਕ ਪੂਰੀ ਆਵਾਜ਼ ਜਾਊ।
ਹਾਂਜੀ ਹਾਂ, ਪੂਰੀ ਆਵਾਜ਼ ਜਾਂਦੀ ਹੈ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਹਾਂ, ਇਹ ਵੀ ਇੱਕ ਸੁਵਿਧਾ ਇਹਦੇ ਵਿੱਚ ਹੈ ਨਾ। ਤੇ ਹੋਰ ਕਿਹੜੇ ਕਿਹੜੇ ਪਾਸੇ ਵੀ ਆਪਣੇ, ਇੱਕ ਤਾਂ ਮੇਨ ਆਪਣਾ ਦਰਬਾਰ ਸਾਹਿਬ ਹੋ ਗਿਆ।
ਹਾਂਜੀ, ਇਹ ਆਹ ਸੈਂਸਰ ਲਾਏ ਹੋਏ ਉਹਨਾਂ ਦੇ, ਕਿੰਨੇ ਮਰਜ਼ੀ ਲਵਾ ਸਕਦੇ, ਜਿਵੇਂ ਆਹ ਆਹ ਇਹਦੀ ਸਿਕਿਉਰਿਟੀ ਹੈ, ਜੇ ਕੋਈ ਇਹਨੂੰ ਵੀ, ਹਾਂਜੀ ਇਹਨੂੰ ਵੀ ਕੋਈ ਛੇੜਦਾ।
ਹਾਂਜੀ। ਅੱਛਾ ਜੀ, ਆਹ ਵਾਲਾ ਸੈਂਸਰ। ਠੀਕ ਹੈ ਜੀ। ਪਹਿਲਾਂ ਵੀ ਜਿਵੇਂ ਮੰਨ ਲਓ ਇਹਦੀ ਆਉ ਕੇ ਆਉਣ ਸਾਰ ਅਗਲੇ ਨੇ ਆਖਿਆ ਵੀ ਚੱਲ ਇਹਨੂੰ ਬੰਦ ਕਰ ਦਈਏ ਹਨਾ।
ਹਾਂ, ਜਦੋਂ ਬੰਦਾ ਇੰਨੀ ਕੁ ਵਾਰ ਮੰਨ ਲਾ ਇਹਦੇ ਕੋਲੇ ਆਊਗਾ, ਇਹਨੇ ਵਿੱਚ ਉਹਦੇ ਉਹ ਵੀ ਚੱਲ ਪੈਣਾ,
ਅੱਛਾ, ਵੀ ਕੋਈ ਇਹ ਸੋਚੂਗਾ ਵੀ ਪਹਿਲਾਂ ਇਹਨੂੰ ਮੈਂ ਬੰਦ ਕਰ ਲਾਂ ਫੇਰ ਕੋਈ ਵਾਰਦਾਤ ਕਰਾਂ ਹਨਾ।
ਬੰਦ ਕਰਦੇ। ਹਾਂਜੀ ਹਾਂ, ਦੂਸਰਾ ਇਹ ਵੀ ਜੀ ਕਿਵੇਂ ਹੁਣ ਇਨਵਰਟਰ ਨਾਲ ਵੀ ਇਹਦਾ ਅਟੈਚਮੈਂਟ ਹੈ ਨੇਕਲ, ਜੇ ਮੰਨ ਲਾ ਕਈ ਵਾਰ ਇਨਵਰਟਰ ਡਾਊਨ ਵੀ ਹੋ ਜਾਂਦਾ, ਪੰਜ ਛੇ ਘੰਟੇ ਦੇ ਵਿੱਚ ਹੀ ਸਿਸਟਮ ਆ ਵੀ ਇਹਨੂੰ ਬੈਟਰੀ ਵਿੱਚ ਵਿੱਚ ਵੀ ਬੈਟਰੀ ਹੈ।
ਹਾਂਜੀ ਹਾਂਜੀ ਹਾਂਜੀ। ਅੱਛਾ, ਇਹਦੇ ਵਿੱਚ ਵੀ ਬੈਟਰੀ ਹੈਗੀ ਹੈ। ਹਾਂ ਠੀਕ ਹੈ ਜੀ, ਉਹ ਵੀ
ਉਧਰੋਂ ਹੁਣ ਜਿਵੇਂ ਕੋਈ ਅਚਾਨਕ ਬੰਦਾ ਵਿਅਕਤੀ ਆ ਕੇ ਕੋਈ ਗੋਲਕ ਨੂੰ ਛੇੜਦਾ, ਤੇ ਉਹ ਸੈਂਸਰ ਜਿਵੇਂ ਹੁਣ ਲਾਹ ਲੱਗਿਆ ਹੋਇਆ ਇੱਧਰ,
ਠੀਕ ਹੈ ਜੀ। ਹਾਂਜੀ, ਆਹ ਦੋਨੇ ਸਾਈਡਾਂ ਤੇ, ਇੱਕ ਇਸ ਪਿੱਲਰ ਦੇ ਇੱਥੇ ਲੱਗਿਆ, ਇੱਕ ਪਿੱਲਰ ਦੇ ਦੂਸਰੇ ਪਾਸੇ ਹਨਾ।
ਹਾਂ ਇੱਧਰ ਲੱਗਿਆ ਹੋਇਆ ਜੀ, ਉਹ ਪਿੱਲਰ ਤੇ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਉਧਰ ਆਓ ਹੁਣ ਸੱਚਖੰਡ ਇੱਧਰ ਜੀ।
ਸੱਚਖੰਡ ਸਾਹਿਬ ਆਪਣਾ ਉੱਪਰ ਆ, ਜੇ ਕੋਈ ਚਾਹਵੇ ਵੀ ਉੱਪਰ ਚੜ੍ਹ ਕੇ ਕੋਈ।
ਆ ਜਿਵੇਂ ਹੁਣ ਆਪਣਾ ਲੌਕ ਬੋਲਿਆ ਸੀ, ਜਦੋਂ ਉਹ ਲੌਕ ਕਰਾਂਗੇ, ਜਦੋਂ ਮੰਨ ਲਾ ਵੀ ਅਸੀਂ ਇੱਥੇ ਆ ਜਾਂਦਾ ਕੋਈ ਵੀ, ਉਦੋਂ ਇਹ ਚੱਲ ਪੈਣਾ।
ਹਾਂਜੀ ਹਾਂਜੀ। ਠੀਕ ਹੈ ਜੀ, ਉਹ ਮਤਲਬ ਉਹ ਸੈਂਸਰ ਆਪਣਾ ਉਹ ਪਿੱਲਰ ਤੇ ਲੱਗਿਆ ਹਨਾ।
ਪਿੱਲਰ ਤੇ ਲੱਗਿਆ ਹੋਇਆ, ਉੱਪਰ ਵੀ ਲੱਗੇ ਹੋਇਆ ਜੀ।
ਹਾਂਜੀ ਹਾਂਜੀ। ਇਹ ਆਹ ਵਾਲਾ ਸੈਂਸਰ ਹੈ।
ਹਾਂਜੀ
ਇਹ ਇੱਥੇ ਜਦੋਂ ਮਤਲਬ ਬੰਦੇ ਨੇ ਪੌੜੀਆਂ ਤੇ ਚੜ੍ਹਨ ਦੀ ਕੋਸ਼ਿਸ਼ ਕਰੂਗਾ, ਨਾਲ ਦੇ ਸੈਂਸਰ ਬੋਲ ਪਊਗਾ ਹਨਾ।
ਹਾਂਜੀ ਹਾਂਜੀ, ਜਦੋਂ ਕੱਲਾ ਆਪਾਂ ਜਿਵੇਂ ਦੱਸਿਆ ਸੀ ਵੀ ਉਹ ਕੈਮਨ, ਜਦੋਂ ਉਹ ਕੈਮਨ ਕੱਲਾ ਕਰੀਦਾ ਉਦੋਂ ਨਾਲ ਹੀ ਸੱਚਖੰਡ ਸਾਹਿਬ ਹੋ ਜਾਂਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਉਦੋਂ ਵੀ ਇੱਥੇ ਜਦੋਂ ਆਵਾਂਗੇ, ਇਹਦੇ ਇੱਧਰ ਆ ਪਿੱਲਰ ਤੇ ਲੱਗਿਆ ਹੋਇਆ ਜੀ,
ਹਾਂਜੀ ਹਾਂਜੀ, ਆਹ ਸੱਚਖੰਡ ਸਾਹਿਬ ਤੇ ਆ ਦੇਖੋ, ਜਦੋਂ ਇਹ ਮਤਲਬ ਆ ਵੀ ਬਲਿੰਕ ਵੀ ਕਰ ਰਿਹਾ ਹਨਾ, ਆ ਲਾਲ ਜੀ ਲਾਈਟ ਆ ਰਹੀ ਹੈ।
ਆਹ ਪਿੱਲਰ ਦੇ ਇੱਧਰ ਲੱਗਿਆ ਹੋਇਆ। ਹਾਂਜੀ ਹਾਂ, ਇਹ ਆਪਣਾ ਹੁਣ ਲੈ ਰਿਹਾ ਸਰੀਰ ਦਾ।
ਹਾਂ, ਇਹਨੂੰ ਆਪਾਂ ਨੂੰ ਸੈਂਸ ਕਰ ਰਿਹਾ ਵੀ ਇੱਥੇ ਕੋਈ ਆ ਗਿਆ।
ਹਾਂਜੀ ਹਾਂਜੀ,
ਹਾਂਜੀ
ਵਾਹਿਗੁਰੂ ਸਤਿਨਾਮ। ਉਧਰੋਂ ਅੰਦਰ ਲੱਗਿਆ ਹੋਇਆ ਜੀ,
ਹਾਂਜੀ, ਇੱਕ ਆ ਰਿਹਾ ਸੈਂਸਰ।
ਕਿਉਂਕਿ ਜਿੱਥੇ ਸਮੇਂ ਦੇ ਹਿਸਾਬ ਦੇ ਨਾਲ ਮੰਨ ਲਾ ਸੰਗਤ ਨੇ ਤਰੱਕੀ ਕੀਤੀ ਹੈ, ਹਰੇਕ ਗੁਰੂ ਘਰ ਹੀ ਪਿੰਡ ਨੇ ਵਧੀਆ ਆਲੀਸ਼ਾਨ ਬਣਾਏ ਆ ਜੀ।
ਹਾਂਜੀ ਹਾਂਜੀ,
ਉੱਥੇ ਚਲੋ ਕੀਮਤ ਵੀ ਕੋਈ ਬਾਹਲੀ ਜ਼ਿਆਦਾ ਨਹੀਂ ਅੱਜ ਦੇ ਸਮੇਂ ਨਾਲ ਵੀ, ਕਹਿੰਦੇ ਵੀ ਉਹ ਪੰਤਾਲੀ ਕੁ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ, ਪੰਤਾਲੀ ਕੁ ਹਜ਼ਾਰ ਰੁਪਏ।
ਠੀਕ ਹੈ ਜੀ,
ਬਾਕੀ ਅੱਡੋ ਅੱਡੀ ਕੰਪਨੀਆਂ ਦਾ ਸਿਸਟਮ ਹੈ।
ਠੀਕ ਹੈ ਜੀ,
ਤੇ ਜਿਹੜਾ ਸੈਂਸਰ ਹੈ ਉਹ ਬਾਈ ਜੀ ਦੱਸਦੇ ਸੀ, ਕਹਿੰਦੇ ਵੀ ਇਹ ਦੋ ਹਜ਼ਾਰ ਰੁਪਏ ਦਾ ਇੱਕ, ਵੀ ਪੰਤਾਲੀ ਕੁ ਹਜ਼ਾਰ ਰੁਪਏ ਲੱਗਦਾ।
ਠੀਕ ਹੈ ਜੀ।
ਉਦੋਂ ਬਾਅਦ ਜਿੰਨੇ ਵੀ ਤੁਸੀਂ ਲਵਾਉਣੇ ਆ ਵੀ ਦੋ ਹਜ਼ਾਰ ਰੁਪਏ ਹਿਸਾਬ ਨਾਲ ਵੱਧ।
ਹਾਂਜੀ, ਉਹ ਆਪਾਂ ਰੇਂਜ ਦੇ ਹਿਸਾਬ ਨਾਲ ਵੀ ਭਲਾਂ ਦੀ ਮੇਨ ਐਂਟਰੀ ਚ ਲਵਾ ਲਓ, ਚਾਹੇ ਵੀ ਜਿੱਥੇ ਤੁਹਾਡੀ ਇੱਛਾ ਹਨਾ।
ਹਾਂਜੀ ਹਾਂਜੀ, ਜਿਹਦੀ ਇੱਛਾ। ਕਈ ਵਾਰ ਹਾਲ ਛੋਟਾ ਹੁੰਦਾ ਤਾਂ ਘੱਟ ਨਾਲ ਵੀ ਸਰ ਜਾਂਦਾ, ਕਈ ਵਾਰ ਹਾਲ ਵੱਡਾ ਹੁੰਦਾ ਜੀ।
ਹਾਂਜੀ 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 ਹਾਂਜੀ
ਮੇਨ ਤਾਂ ਜੀ ਇਹਦਾ ਇਹੀ ਸਭ ਤੋਂ ਵੱਡਾ ਤਾਂ ਫਾਇਦਾ ਇਹੀ ਹੈ ਵੀ ਰੱਬ ਨਾ ਕਰੇ ਕੋਈ ਅੱਗ ਦਾ ਕਾਰਨ ਬਣਦਾ ਜਾਂ ਕੋਈ ਮੰਨ ਲਾ ਗ੍ਰੰਥੀ ਦੀ ਕਹਿ ਹਾਜ਼ਰੀ ਦੇ ਵਿੱਚ ਕੋਈ ਛੇੜਛਾੜੀ ਕਰਦਾ, ਜਿਹਨੂੰ ਆਪਾਂ ਛੇੜਛਾੜ ਕਹਿ ਦਿੰਦੇ ਹਾਂ।
ਹਾਂਜੀ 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 ਹਾਂਜੀ।
ਵੱਡਾ ਫਾਇਦਾ ਤਾਂ ਇਹੀ ਹੈ ਜੀ ਕਿ ਉਹ ਦੂਸਰੀਆਂ ਘਾਟਾਂ ਵੀ ਪੂਰੀਆਂ ਹੋ ਜਾਂਦੀਆਂ, ਇਹ ਫਿਰ ਬਹੁਤ ਵੱਡੇ ਵਿਵਾਦ ਬਣ ਜਾਂਦੇ ਬਾਅਦ ਦੇ ਵਿੱਚ।
ਤੇ ਬਾਕੀ ਕੈਮਰੇ ਵੀ ਲੱਗਿਆ, ਕੈਮਰੇ ਸਿਸਟਮ ਵੀ ਦਿਖਾ ਦਿਓ ਇੱਕ ਵਾਰੀ।
ਕੈਮਰੇ ਵੀ ਸਾਡੇ ਤਾਂ ਜੀ ਆਪਣਾ ਇੱਥੇ ਵਾਈਫਾਈ ਲੱਗਿਆ ਹੋਇਆ ਤੇ ਉਹ ਮੋਬਾਈਲ ਨਾਲ ਅਟੈਚ ਨੇ ਤੇ ਉਹ ਵੀ ਚੱਲਦੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦਾ ਕੈਮਰਿਆਂ ਨਾਲੋਂ ਵੀ ਵੱਡੀ ਇਹਦੀ ਸਿਕਿਉਰਿਟੀ ਹੈ, ਕਿਉਂਕਿ ਕੈਮਰਿਆਂ ਤਾਂ ਮੰਨ ਲਾ ਬਾਅਦ ਚ ਆਪਾਂ ਵੇਖਾਂਗੇ ਫਿਰ ਪਤਾ ਲੱਗੂਗਾ ਵੀ ਆਹ ਹੋ ਗਿਆ, ਇਹ ਹੋਣ ਦਿੰਦਾ ਹੀ ਨਹੀਂ ਵੀ।
ਹਾਂ ਇਹ ਹਾਂਜੀ ਹਾਂਜੀ, ਠੀਕ ਹੈ ਜੀ। ਉਹ ਤਾਂ ਬਾਕੀ ਆਪਾਂ ਫਰੋਲਾਂਗੇ ਪਿੱਛੋਂ ਵੀ ਕੌਣ ਸੀ, ਕਿਵੇਂ ਸੀ।
ਹਾਂ, ਉਹ ਕੈਮਰਾ ਤਾਂ ਸਿਰਫ ਹੈ ਜਿਹੜੇ ਅੱਜ ਕੱਲ੍ਹ ਦਾ ਕੈਮਰਾ ਸਿਸਟਮ ਉਹ ਤਾਂ ਐਂ ਵੀ ਮੰਨ ਲਓ ਰੱਬ ਨਾ ਕਰੇ ਕੰਮ ਹੋ ਗਿਆ, ਉਹਦੀ ਤਾਂ ਆਪਾਂ ਨੂੰ ਇੰਨਾ ਕੁ ਪਤਾ ਲੱਗ ਜਾਂਦਾ ਵੀ ਜਾਂ ਬੰਦੇ ਨੇ ਕੀਤਾ ਜਾਂ ਕੁਦਰਤੀ ਹੋਇਆ, ਵੀ ਉਦੋਂ ਨੁਕਸਾਨ ਤਾਂ ਹੋ ਜਾਂਦਾ ਉਦੋਂ, ਮਤਲਬ ਕੈਮਰੇ ਤਾਂ ਉਹਨੂੰ ਫਿਰ ਇਹ ਹੋਣ ਦਿੰਦੇ ਹੀ ਨਹੀਂ
ਹਾਂਜੀ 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 ਹਾਂਜੀ। ਤੇ ਇੱਕ ਐਂ ਆ ਜੀ, ਮੰਨ ਲਓ ਕੋਈ ਇਨਸਾਨ ਹੀ ਆਉਂਦਾ ਜੀ ਕਿ ਕੋਈ ਜਾਨਵਰ ਨੂੰ ਵੀ ਸੈਂਸ ਕਰ ਸਕਦਾ ਇਹ ਸੈਂਸਰ?
ਕੋਈ ਵੀ। ਹਾਂ ਜੀ, ਇੱਕ ਦਿਨ ਸਾਡੇ ਇੱਥੇ ਚੂਹਾ ਵੜ ਗਿਆ ਸੀ ਜੀ, ਤੇ ਉਹ ਅਸੀਂ ਪਏ ਦਸ ਕੁ ਵਜੇ ਰਾਤ ਦੇ, ਤੇ ਉਹ ਹਜੇ ਆਪਣੇ ਬਾਰ ਦੇ ਥੱਲੇ ਦੀ ਵੜ ਗਿਆ ਤੇ ਇਹ ਚੱਲ ਪਿਆ।
ਅੱਛਾ ਜੀ, ਅੱਛਾ ਜੀ,
ਅਸੀਂ ਐ ਮੈਂ ਕਿਹਾ ਨੌ ਵਜੇ ਤਾਂ ਆਏ ਵੀ ਕੀ ਕਿਹਦਾ ਮਨ ਜਾਂਦਾ ਹੁੰਦਾ ਹੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਜਦੋਂ ਅਸੀਂ ਆਏ ਆ ਕੇ ਉਹ ਤਾਂ ਬੰਦ ਕਰਤਾ, ਫਿਰ ਵਾਹਵਾ ਹਜੇ ਨਹੀਂ ਜੋ ਨਾ ਜਾਂਦਾ ਹੋ ਸਾਡੇ ਮਨ 'ਚ ਵਹਿਮ ਹੋ ਜਾਂਦਾ, ਉਹ ਕੁਦਰਤ ਸਾਹਿਬ ਦਿਸ ਗਿਆ ਸਾਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਆਹ ਨਜ਼ਰ ਪੈ ਗਿਆ, ਪਤਾ ਲੱਗ ਗਿਆ ਵੀ ਆਹ ਚੀਜ਼ ਸੀਗੀ।
ਹਾਂਜੀ ਹਾਂਜੀ ਹਾਂਜੀ
ਹਾਂ, ਚਲੋ ਇਹ ਮਤਲਬ ਛੋਟੀ ਤੋਂ ਛੋਟੀ ਚੀਜ਼ ਨੂੰ ਵੀ ਸੈਂਸ ਕਰਕੇ ਅਲਾਰਮ ਬੁਲਾ ਸਕਦਾ ਹੈ ਨਾ।
ਹਾਂਜੀ ਹਾਂਜੀ। ਜਿਵੇਂ ਹੁਣ ਮੰਨ ਲਓ ਇਹਦੇ ਚਾਰ ਪੁਆਇੰਟ ਦਿੱਤੇ ਹੋਏ ਆ ਜੀ, ਇੱਥੋਂ ਤਾਂ ਇਹ ਬੰਦ ਹੋ ਜਾਂਦਾ, ਖੁੱਲ ਜਾਂਦਾ ਤੇ ਜੰਦੇ ਦੀ ਕੋਈ ਅਨਪੜ੍ਹ ਬੰਦਾ ਵੀ ਚਲਾ ਸਕਦਾ।
ਹਾਂਜੀ, ਹਾਂ ਵੀ ਉਹੀ ਕਾਰ ਵਾਲਾ ਸਿਸਟਮ ਹੀ ਹੈ ਵੀ ਆਹ ਜਿੰਦਰਾ ਲੱਗ ਗਿਆ ਤੇ ਆਹ ਜਿੰਦਰਾ ਖੁੱਲ ਗਿਆ।
ਹਾਂ, ਇੱਥੋਂ ਬਸ ਸਾਰਾ ਲੌਕ ਸਾਰਾ ਦਰਬਾਰ ਸਾਹਿਬ, ਆਹ ਝੌਂਪੜੀ ਬਣਾਈ ਹੈ ਜਿਹੜੀ, ਇਹ ਇਕੱਲਾ ਆ ਜੇ ਅਸੀਂ ਊਂ ਚੈੱਕ ਕਰਨਾ ਵੈਸੇ, ਤੇ ਜਿਵੇਂ ਹੁਣ ਆਪਾਂ ਲਾਤਾ ਚੈੱਕ ਕਰਨ ਵਾਸਤੇ, ਤੇ ਇੱਧਰ ਇਹਨੂੰ ਫੋਨ ਆ ਜਾਣਾ ਆਪਣੇ ਆਪ ਹੀ।
ਹਾਂਜੀ ਹਾਂਜੀ, ਕੱਲਾ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਆ ਗਿਆ ਜੀ।
ਅੱਛਾ, ਇਹ ਇਹਦਾ ਨੰਬਰ ਆ, ਮਤਲਬ ਤੁਸੀਂ ਸੇਵ ਕੀਤਾ ਹੋਇਆ ਜਿਹੜੇ ਨਾਮ ਤੇ ਮਰਜ਼ੀ।
ਹਾਂਜੀ ਹਾਂ, ਇਹਨੂੰ ਫੋਨ ਚੱਲ ਪਿਆ।
ਹਾਂਜੀ, ਠੀਕ ਹੈ ਜੀ। ਇੱਧਰ ਮਤਲਬ ਫੋਨ ਆਈ ਜਾਊਗਾ, ਮਿਸ ਕਾਲ ਵੱਜੂਗੀ, ਤੁਸੀਂ ਨੰਬਰ ਜੋ ਵੀ ਸੇਵ ਕੀਤਾ ਪਤਾ ਲੱਗ ਜੂ ਆਪਾਂ ਨੂੰ ਵੀ ਗੁਰੂ ਘਰ ਦੇ ਵਿੱਚ ਅਲਾਰਮ ਬੋਲ ਪਿਆ।
ਹਾਂਜੀ ਹਾਂ, ਜੇ ਮੰਨ ਲਓ ਹਾਂ ਜੀ ਮੈਂ ਨਹੀਂ ਚੱਕਿਆ ਫੋਨ ਜੀ ਇਹ, ਤੇ ਸਾਡੇ ਮੰਨ ਲਾ ਜਿਹੜੇ ਦੂਜੇ ਤਿੰਨੇ ਫਿਰ ਉਹਨਾਂ ਕੋਲ ਜਾਊਗਾ, ਉਹ ਨਹੀਂ ਚੱਕਦਾ ਫਿਰ ਤੀਜੇ ਕੋਲ, ਤੀਜੇ ਨੇ ਚੌਥੇ ਕੋਲੇ।
ਹਾਂਜੀ, ਠੀਕ ਹੈ ਜੀ। ਅੱਛਾ, ਵੀ ਨੰਬਰ ਵਾਈਜ਼ ਆ ਵੀ ਪਹਿਲੇ ਨੰਬਰ ਤੇ ਤੁਹਾਡਾ ਨੰਬਰ ਅਟੈਚ ਆ, ਦੂਜੇ ਤੇ ਉਸ ਤੋਂ ਅਗਲੇ, ਮਤਲਬ ਜਿਹਦਾ ਵੀ ਆਪਾਂ ਸੇਵਾਦਾਰ ਦਾ ਕਹਿ ਸਕਦੇ ਹਾਂ ਨੰਬਰ ਲਾਇਆ, ਉਸ ਤੋਂ ਫਿਰ ਤੀਜੇ ਤੇ, ਫਿਰ ਚੌਥੇ ਤੇ, ਹਨਾ?
ਹਾਂਜੀ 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 ਹਾਂਜੀ। ਜਿੱਥੇ ਜਿਹੜੇ ਆ ਵੱਡੇ ਫੋਨ ਆ ਆਪਣੇ ਟੱਚ, ਇਹਨਾਂ ਕੋਲ ਮੈਸੇਜ ਵੀ ਜਾਂਦਾ ਵੀ ਇੰਨੇ ਹੁਣ ਆਪਾਂ ਕਿੰਨੇ ਵਾਰੀ ਵਜਾਇਆ, ਉਹਨਾਂ ਕੋਲ ਮੈਸੇਜ ਵੀ ਇੰਨੇ ਵਾਰੀ ਅਲਾਰਮ ਬੋਲ ਗਿਆ, ਆਹ ਟਾਈਮ ਸੀ, ਸਾਰਾ ਕੁਝ ਸਾਨੂੰ ਜਾਂਦਾ ਉਹਨਾਂ ਕੋਲੇ ਜੀ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ, ਠੀਕ ਹੈ। ਹੁਣ ਜਿਵੇਂ ਤੁਸੀਂ ਤਾਂ ਇੱਥੇ ਮੌਜੂਦ ਹੋ, ਜਿਹੜੇ ਬਾਕੀ ਸੇਵਾਦਾਰ ਬਾਹਰ ਆ ਉਹਨਾਂ ਨੂੰ ਹੋਊਗਾ ਵੀ ਹਾਂ ਮੈਸੇਜ ਆਈ ਜਾਂਦੇ ਆ ਵੀ ਕੀ ਹੋ ਗਿਆ, ਹਾਂ ਫੋਨ ਲਾ ਕੇ ਪਤਾ ਕਰਨਗੇ।
ਹਾਂ, ਹੁਣ ਉਹ ਫੋਨ ਲਾਉਣਗੇ ਵੀ ਕੀ ਗੱਲ ਤੁਸੀਂ ਚਲਾ ਗਿਆ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਬਾਕੀ ਕੈਮਰੇ ਸਿਸਟਮ ਇੱਥੇ ਲੱਗੇ ਹੋਏ ਆ ਤੇ ਵਾਈਫਾਈ ਵੀ ਹੈਗਾ, ਆਨਲਾਈਨ ਸਾਰਾ ਸਿਸਟਮ ਚੱਲਦਾ। ਤੇ ਬਾਕੀ ਜਿਹੜੇ ਹੋਰ ਵੀ ਪਿੰਡਾਂ ਦੇ ਵਿੱਚ ਸੇਵਾਦਾਰ ਨੇ, ਜਿਨ੍ਹਾਂ ਨੇ ਵੀ ਦੇਖ ਕੇ ਵੀਡੀਓ ਆਪਣੀ ਕੈਮਰਾ ਇਹ ਇਸ ਕੈਮਰੇ ਪਲੱਸ ਸਿਕਿਉਰਿਟੀ ਸਿਸਟਮ ਜੇ ਲਵਾਉਣਾ ਹੋਇਆ, ਪੱਕਾ ਨੰਬਰ ਦੇ ਦਾਂਗੇ ਥੱਲੇ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਗੁਰੂ ਤੋਂ ਵੱਡਾ ਕੁਛ ਨਹੀਂ, ਤੇ ਥੋੜ੍ਹੇ ਜਿਹੇ ਪੈਸਿਆਂ ਦੀ ਕੀਮਤ ਹੈਗੀ ਆ ਤੇ ਇਹ ਲਵਾਉਣਾ ਜ਼ਰੂਰੀ ਆ ਅੱਜ ਦੇ ਸਮੇਂ ਦੇ ਵਿੱਚ।
ਨਹੀਂ ਕੀਮਤ ਤਾਂ ਜੀ ਜੇ ਵੇਖੀਏ ਦੀ ਆਪਾਂ ਦੇ ਹੀ ਨਹੀਂ ਸਕਦੇ ਹੈ ਜੀ।
ਹਾਂਜੀ, ਦੇ ਹੀ ਨਹੀਂ ਸਕਦੇ, ਸਹੀ ਗੱਲ ਹੈ।
ਵੀ ਜਦੋਂ ਆਪਾਂ ਹੁਣ ਮਾੜੇ ਤੋਂ ਮਾੜਾ ਵੀ ਆਪਾਂ ਛੋਟੇ ਤੋਂ ਛੋਟੇ ਵੀ ਬੈੱਡ ਨੂੰ ਦਰਬਾਰ ਸਾਹਿਬ ਬਣਾਉਣੇ, ਅੱਜ ਕੱਲ੍ਹ ਦੇ ਹਾਲਾਤਾਂ ਦੇ ਵਿੱਚ ਪੰਜਾਹ ਸੱਠ ਲੱਖ ਰੁਪਈਆ ਵੈਸੇ ਹੀ ਲੱਗ ਜਾਂਦਾ ਹਾਂਜੀ।
ਹਾਂਜੀ ਹਾਂਜੀ
ਤੇ ਜੇ ਆਪਾਂ ਸਾਊਂਡ ਲਾਉਣੇ ਸਪੀਕਰ, ਉਹਦੇ ਪੰਜਾਹ ਸੱਠ ਹਜ਼ਾਰ ਰੁਪਈਆ ਲੱਗ ਜਾਂਦਾ।
ਹਾਂਜੀ ਹਾਂਜੀ
ਤੇ ਜੇ ਕੋਈ ਇਹ ਚਾਲੀ ਪੰਜਾਹ ਹਜ਼ਾਰ ਰੁਪਈਆ ਲੱਗ ਜੂਗਾ, ਮੈਂ ਤਾਂ ਕਹਿੰਦਾ ਵੀ ਹੋਰ ਬਸ ਚੀਜ਼ ਬੇਸ਼ੱਕ ਰਹਿ ਜੇ, ਲੱਗਣੀ ਜ਼ਰੂਰੀ ਹੈ, ਕਿਉਂਕਿ ਚੌਵੀ ਘੰਟੇ ਨਾਲ ਇਹਦਾ ਗ੍ਰੰਥੀ ਡਿਊਟੀ ਆਪਾਂ ਵੀ ਨਹੀਂ ਦੇ ਸਕਦੇ ਬੇਸਲਾ ਆਪਾਂ ਨੂੰ।
ਹਾਂਜੀ, ਜ਼ਰੂਰੀ ਹੈ, ਸਹੀ ਗੱਲ ਹੈ ਜੀ। ਆਪਾਂ ਵੀ ਨਹੀਂ ਦੇ ਸਕਦੇ।
ਦੂਜੀ ਗੱਲ ਹੈ ਵੀ ਆਪਾਂ ਚੌਵੀ ਘੰਟੇ ਜਿੰਦਾ ਵੀ ਨਹੀਂ ਲਾ ਸਕਦੇ, ਕਿਉਂ ਜੇ ਹੁਣ ਜਿੰਦਾ ਲਾਵਾਂਗੇ ਫਿਰ ਸੰਗਤ ਨੂੰ ਪਰੇਸ਼ਾਨੀ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਇਹ ਹੁਣ ਬੰਦਾ ਵੇਸਲਾ ਹੋ ਕੇ ਮੌਜ ਨਾਲ ਆ ਪਾਸੇ ਵੇਸਲਾ ਰਹਿ ਸਕਦਾ ਜੀ।
ਹਾਂਜੀ।
ਬਹੁਤ ਵਧੀਆ। ਬਾਕੀ ਇਹੀ ਬੇਨਤੀ ਕਰਾਂਗੇ ਸੰਗਤ ਨੂੰ, ਜਿੰਨੇ ਵੀ ਵੀਡੀਓ ਇਹ ਵੇਖਣਗੇ, ਚਾਹੇ ਫੇਸਬੁੱਕ ਰਾਹੀਂ ਜਾਂ ਇਹਨਾਂ ਵੀਰ ਦੇ ਚੈਨਲ ਰਾਹੀਂ, ਉਹ ਗਾਂਹ ਵੀ ਸ਼ੇਅਰ ਕਰਨ, ਉਹ ਦੱਸਣ ਸਾਰਿਆਂ ਨੂੰ। ਤੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਤੇ ਕਰ ਗ੍ਰੰਥੀ ਸਿੰਘਾਂ ਤੱਕ, ਵੈਸੇ ਪ੍ਰਬੰਧਕਾਂ ਤੱਕ ਹੀ ਪਹੁੰਚਾਉਣੀ ਚਾਹੀਦੀ, ਗ੍ਰੰਥੀ ਦਾ ਸੁਝਾਅ ਦੇਣਾ ਹੁੰਦਾ ਜੀ। ਤੇ ਵੱਧ ਤੋਂ ਵੱਧ ਇਹ ਵੀ ਬੇਨਤੀ ਕਰਾਂਗੇ ਵੀ ਸਮੇਂ ਦੇ ਹਾਲਾਤਾਂ ਦੀ ਹੁਣ ਲੋੜ ਹੈ, ਇਹ ਸਿਸਟਮ ਜ਼ਰੂਰ ਲੱਗਣੇ ਚਾਹੀਦੇ। ਵੱਖ-ਵੱਖ ਕੰਪਨੀਆਂ ਦਾ ਸਿਸਟਮ ਹੈ, ਜਿਹੜੇ ਸਾਡੇ ਵੀਰ ਲਾ ਕੇ ਗਏ ਆ ਉਹਨਾਂ ਦਾ ਨੰਬਰ ਇਹ ਵੀਰ ਜੀ ਆਪਣਾ ਥੱਲੇ ਲਾ ਦੇਣਗੇ ਚੈਨਲ ਦੇ। ਤੇ ਬਾਕੀ ਹੋਰ ਵੀ ਕੋਈ ਸੁਝਾਅ ਲੈਣਾ ਹੋਵੇ ਉਹ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਮਰੇ ਵਾਲੇ ਵੀਰਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਮੇਂ ਸਿਰ ਇਹੋ ਜਿਹੀਆਂ ਵੀਡੀਓ ਬਣਾ ਕੇ ਲੋਕਾਂ ਨੂੰ, ਸੰਗਤ ਨੂੰ ਸੁਚੇਤ ਕਰਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।